ਤੋ ਉਹਨਾਂ ਨੇ ਕਹਿੰਦੇ, ਤੂੰ ਇੰਨੇ ਵੇਦ ਪੜ੍ਹ ਲਿਆ, ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਰੂਪ ਦੇਖ ਦੇਖ ਨਾਰੀ, ਰਾਮ ਨਾਮ, ਮੈਂ ਹੁਣ ਪੰਗਤ ਇੱਧਰ ਨਾ ਜਾਵਾਂ। ਕਿਆ ਇੰਨੇ ਵੇਦ ਪੜ੍ਹ ਕੇ? ਕਹਿੰਦੇ, ਨਹੀਂ ਮਹਾਰਾਜ, ਮੈਂ ਇੰਨਾ ਜਪ ਤਪ ਵੀ ਕਰ ਲਿਆ, ਅਜੇ ਵੀ ਮੇਰੇ ਮਨ ਨੂੰ। ਇੰਨੇ ਜਪ ਤਪ ਕਰ ਲਏ, ਸ਼ਾਂਤ ਨਹੀਂ ਆਈ, ਸ਼ਾਂਤ ਨਾ ਆਈ। ਇੰਨੇ ਜਪ ਤਪ ਕਰਕੇ ਸ਼ਾਂਤ ਨਹੀਂ ਆਈ, ਸ਼ਾਂਤ ਨਾ ਆਈ। ਜਪ ਤਪ ਕਰਕੇ ਸ਼ਾਂਤ ਨਾ ਇੰਨੇ ਜਪ ਤਪ ਕਰ ਲਏ, ਸ਼ਾਂਤ ਨਹੀਂ ਆਈ, ਸ਼ਾਂਤ ਨਹੀਂ ਆਈ। ਇੰਨੇ ਜਪ ਤਪ ਕਰ ਲਏ, ਸ਼ਾਂਤ ਨਾ ਆਈ, ਸ਼ਾਂਤ ਨਾ ਆਈ। ਤਾਂ ਵੀ ਮਨ ਨੂੰ ਸ਼ਾਂਤ ਨਹੀਂ ਆਈ, ਅਜੇ ਵੀ ਮਨ ਨੂੰ ਸ਼ਾਂਤ ਨਹੀਂ ਆਈ। ਇੰਨੇ ਜਪ ਤਪ ਕਰ ਲਏ, ਸ਼ਾਂਤ ਨਹੀਂ ਆਈ, ਸ਼ਾਂਤ ਨਾ ਆਈ। ਇੰਨੇ ਜਪ ਤਪ ਕਰ ਲਏ, ਸ਼ਾਂਤ ਨਾ ਆਈ, ਸ਼ਾਂਤ ਨਹੀਂ ਆਈ। ਤੋ ਮੇਰੇ ਉਰ ਸ਼ਾਂਤ ਨਹੀਂ। ਮਹਾਂਪੁਰਸ਼ ਨੇ ਇੱਕੋ ਹੀ ਬਚਨ ਬਹੁਤ ਹੁੰਦਾ ਹੈ। ਇੱਕ ਕਹਿਣ ਲੱਗੇ, ਤਤਮਸੀ ਪੜ੍ਹਿਆ ਨਹੀਂ, ਤਤ ਤਵੰ ਅਸਪਤ। ਇਹਦਾ ਅਰਥ ਗੁਰਮਤਿ ਵਿੱਚ ਮੈਂ ਨਾਲ ਪ੍ਰਮਾਣ ਦੇਣਾ ਵੇਦਾਂਤ ਦੇ ਕਿ ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ।